ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੇ ਪਿਆਰੇ ਖਾਲਸਾ ਜੀ, ਸਨਿਮਰ ਫਤਿਹ ਪ੍ਰਵਾਨ ਕਰੋ ਤੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਦਰਖਤ ਦੇ ਟਾਹਣੀ ਨਾਲ ਪੱਤਾ ਜੁੜਿਆ ਹੋਇਆ, ਪੱਤਝੜ ਆਉਂਦੀ ਹੈ ਤੇ ਪੱਤਾ ਟੁੱਟ ਕੇ ਜ਼ਮੀਨ ਤੇ ਡਿੱਗ ਪੈਂਦਾ ਹੈ। ਜਿੰਨਾ ਚਿਰ ਪੱਤਾ ਟਾਹਣੀ ਨਾਲ ਜੁੜਿਆ ਹੋਇਆ ਉਹ ਹਰਿਆ ਭਰਿਆ, ਟੁੱਟ ਗਿਆ, ਜ਼ਮੀਨ ਤੇ ਡਿੱਗ ਗਿਆ, ਤੇ ਜੇ ਪੱਛੋਂ ਦੀ ਹਵਾ ਆਵੇ ਪੂਰਬ ਵੱਲ ਨੂੰ ਤੁਰ ਪੈਂਦਾ ਤੇ ਪੂਰਬ ਦੀ ਹਵਾ ਆਵੇ ਤੇ ਪੱਛੋਂ ਵੱਲ ਨੂੰ ਤੁਰ ਪੈਂਦਾ। ਪੱਤਰ ਪੁਰਜੇਣ ਝੜੀਆਂ ਨਾਹ ਜੜੀਆਂ ਪੇਟ ਸੰਪਤਾ, ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਦਰਖਤ ਹੈ ਗੁਰੂ ਗ੍ਰੰਥ ਸਾਹਿਬ ਔਰ ਅਸੀਂ ਆ ਸਾਰੇ ਪੱਤੇ। ਜੇ ਤੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਰਹੇ ਫਿਰ ਹਰੇ ਭਰੇ ਆ, ਜਦੋਂ ਇਹਦੀ ਵਿਚਾਰਧਾਰਾ ਨਾਲੋਂ ਟੁੱਟ ਜਾਂਦੇ ਆ ਫਿਰ ਜਿਹਦੀ ਹਵਾ ਆਉਂਦੀ ਆ ਆਪਾਂ ਉਹਦੇ ਅੱਗੇ ਅੱਗੇ ਲਾ ਕੇ ਭੱਜਣਾ ਸ਼ੁਰੂ ਕਰ ਦਿੰਦੇ ਆ। ਵਿਸ਼ਾ ਹੈ ਵਰਤਮਾਨ ਪੰਥਕ ਸਰੋਕਾਰ ਵਿਚਾਰ ਵਟਾਂਦਰਾ। ਵਰਤਮਾਨ ਅੱਜ ਜਿਹੜੇ ਦਿਨ ਨੇ ਅੱਜ ਵਾਲੇ ਜਾਂ ਆਉਣ ਵਾਲਾ ਸਮਾਂ, ਪੰਥਕ ਗੁਰੂ ਗ੍ਰੰਥ ਸਾਹਿਬ ਦਾ ਦਰਸਾਇਆ ਹੋਇਆ ਮਾਰਗ, ਸਰੋਕਾਰ ਤਾਲੁਕਾਤ ਸੰਬੰਧ, ਵਿਚਾਰ ਕਰਨੀ ਆ, ਵਟਾਂਦਰਾ ਤੁਸੀਂ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਛੱਡ ਕੇ, ਕਿਉਂਕਿ ਨਨਕਾਣਾ ਸਾਹਿਬ ਦਾ ਸਾਕਾ, ਜੈਤੋ ਦਾ ਮੋਰਚਾ ਤੁਸੀਂ ਸਾਰਿਆਂ ਨੇ ਸਰਵਣ ਕਰ ਲਿਆ। ਹੁਣ ਅਗਲਾ ਸਵਾਲ ਹੈ ਵੀ ਵਰਤਮਾਨ ਸਮੇਂ ਅੰਦਰ ਜਿਹੜੀ ਵਿਚਾਰਧਾਰਾ ਆ, ਸਾਡੇ ਸਰੋਕਾਰ ਨੇ, ਕੀ ਆਇਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਮੇਲ ਖਾਂਦੇ ਨੇ? ਇਤਿਹਾਸ ਤੁਹਾਨੂੰ ਲਗਭਗ ਸਭ ਨੂੰ ਆਉਂਦਾ। ਇਹਦੇ ਵਿੱਚ ਅੱਗੇ ਸ਼ਾਖਾਂ ਬਣਦੀਆਂ ਨੇ। ਪਹਿਲੀ ਸ਼ਾਖਾ ਬਣਦੀ ਆ ਨਿੱਜੀ ਜ਼ਿੰਦਗੀ ਦੀ, ਦੂਜੀ ਸ਼ਾਖਾ ਬਣਦੀ ਆ ਸਮਾਜ ਦੀ, ਤੀਜੀ ਸ਼ਾਖਾ ਬਣਦੀ ਆ ਰਾਜਨੀਤਿਕ ਪੱਖ ਦੀ, ਤੇ ਚੌਥੀ ਸ਼ਾਖਾ ਬਣਦੀ ਆ ਧਰਮ ਦੀ। ਵਰਤਮਾਨ ਸਮੇਂ ਅੰਦਰ ਸ਼ਹੀਦਾਂ ਨੂੰ ਯਾਦ ਕਰਨਾ ਬੜੀ ਚੰਗੀ ਗੱਲ ਹੈ। ਜਦੋਂ ਅਕਾਲੀ ਦੀ ਡੈਫੀਨੇਸ਼ਨ ਪੜ੍ਹਦੇ ਹਾਂ, ਕਮਲ ਜਿਉ ਮਾਇਆ ਜਲ ਵਿੱਚ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ।
ਤੇ ਉਸ ਅਕਾਲੀ ਨੂੰ ਭਾਈ ਕਾਹਨ ਸਿੰਘ ਨਾਭਾ ਨੇ ਬੜਾ ਕਮਾਲ ਦਾ ਲਿਖਿਆ, ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ। ਇਹ ਸਾਡਾ ਅਕਾਲੀ ਦਲ ਦਾ ਇੱਕ ਆਦਰਸ਼ ਹੁੰਦਾ ਸੀ। ਸ਼ਹੀਦੀਆਂ ਦਿੱਤੀਆਂ, ਸੁਣਾਈਆਂ, ਤੁਸੀਂ ਸੁਣਿਆ, ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹਦੇ ਵੀਰ ਕਦੇ ਘੱਲ ਨਾ ਘਾਲਦੇ ਨੇ, ਛੰਨੇ ਖੋਪੜੀ ਫੜ ਕੇ ਪੁੱਤ ਜਿਹਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ। ਪਹਿਲਾ ਵਰਤਮਾਨ ਸਮੇਂ ਦੇ ਦੇਖੀਏ ਨਿੱਜੀ ਜ਼ਿੰਦਗੀ। ਨਿੱਜੀ ਜ਼ਿੰਦਗੀ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕਿੰਨਾ ਨੇੜੇ ਆ, ਕਿੰਨਾ ਦੂਰ ਹੈ। ਪਹਿਲਾ ਸਰੋਕਾਰ ਇਹ ਹੈ ਵੀ ਅਸੀਂ ਆਇਆ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਫਿਰ ਜੇ ਮੰਨਦੇ ਹਾਂ ਤੇ ਆਇਆ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਅਨੁਸਾਰ ਚੱਲ ਰਹੇ ਹਾਂ ਅਸੀਂ। ਪੰਥਕ ਸਰੋਕਾਰ, ਪੰਥਕ ਗੁਰੂ ਗ੍ਰੰਥ ਸਾਹਿਬ ਦਾ ਦਰਸਾਇਆ ਹੋਇਆ ਮਾਰਗ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਗੁਰੂ ਗ੍ਰੰਥ ਸਾਹਿਬ ਦਾ ਦਰਸਾਇਆ ਹੋਇਆ ਮਾਰਗ, ਫਿਰ ਦਾ ਸਮਾਜ। ਕੀ ਅੱਜ ਮੇਰਾ ਸਮਾਜ ਨਨਕਾਣਾ ਸਾਹਿਬ ਜੈਤੋ ਦੇ ਮੋਰਚੇ ਨੂੰ ਯਾਦ ਕਰਦਿਆਂ ਕਿਤੇ ਅਸੀਂ ਵੀ ਉਹਨਾਂ ਵਾਂਗ ਤਾਂ ਨਹੀਂ ਹੋਏ ਵੀ ਮਸਲਾ ਉੱਠਿਆ ਸੀ ਮਹਾਰਾਜੇ ਨੂੰ ਰਾਜਗੱਦੀ ਤੇ ਬਹਾਲ ਕਰਾਉਣ ਦਾ ਤੇ ਅਟ ਗਿਆ ਅਖੰਡ ਪਾਠ ਸਾਹਿਬ ਦੀ ਬਹਾਲੀ ਵਾਸਤੇ। ਇਸ ਤਰ੍ਹਾਂ ਹੀ ਮੁੱਦਾ ਸਾਡੀ ਕੌਮ ਦੇ ਅੰਦਰ ਕੁਝ ਹੋਰ ਆਉਂਦਾ ਤੇ ਮੁੜ ਕੇ ਬਦਲ ਕੁਝ ਹੋਰ ਜਾਂਦਾ ਹੈ। ਤੇ ਜੇ ਸਮਾਜਿਕ ਸਰੋਕਾਰਾਂ ਲਈਏ, ਚਾਰ ਘੰਟਿਆਂ ਦੇ ਵਿੱਚ ਚੌਦਾਂ ਲੱਖ ਰੁਪਈਆ ਖਰਚ ਆਉਣ ਡਿਆ ਵਿਆਹ ਦੇ ਉੱਤੇ, ਕੀ ਇਹ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਹੈ? ਤੁਸੀਂ ਵਰਤਮਾਨ ਸਮੇਂ ਅੰਦਰ ਸਾਡੀ ਸਥਿਤੀ ਕੀ ਹੈ? ਤੇਰਾਂ ਜਾਂ ਬਾਰਾਂ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਉਂਦੇ ਆਨੰਦ ਕਾਰਜ ਕਰਾਉਣ ਲਈ। ਮੈਨੂੰ ਤਿੰਨਾਂ ਵਿਆਹਾਂ ਦੇ ਉੱਤੇ ਤਿੰਨਾਂ ਦਿਨਾਂ ਵਿੱਚ ਪਿੱਛੇ ਤਿੰਨਾਂ ਕੁ ਹਫ਼ਤਿਆਂ ਜਾਣ ਦਾ ਮੌਕਾ ਮਿਲਿਆ। ਚੇਅਰਮੈਨ ਸਾਹਿਬ ਨਾਲ ਹੀ ਸਨ। ਮੈਂ ਪੁੱਛਿਆ ਅੰਮ੍ਰਿਤਸਰ ਵੀ ਇਸ ਮੈਰਿਜ ਪੈਲਸ ਦਾ ਕਿੰਨਾ ਕੁ ਖਰਚਾ ਹੈ? ਕਹਿੰਦੇ ਇਹਦਾ ਚੌਦਾਂ ਲੱਖ ਰੁਪਈਆ ਕਿਰਾਇਆ ਹੀ ਕਿਰਾਇਆ ਆ। ਤੇ ਮੈਂ ਆਖਿਆ ਰੋਟੀ? ਕਹਿੰਦੇ ਜੀ ਸਾਢੇ ਚਾਰ ਹਜ਼ਾਰ ਦੀ ਪਲੇਟ ਹੈ, ਹਜ਼ਾਰ ਬੰਦੇ ਤੋਂ ਘੱਟ ਬੁਕਿੰਗ ਨਹੀਂ ਹੈਗੀ। ਪੰਥਕ ਵਰਤਮਾਨ ਪੰਥਕ ਸਰੋਕਾਰ ਸੰਬੰਧ, ਸਰੋਕਾਰ ਦਾ ਸੰਬੰਧ। ਤੇ ਗੁਰਦੁਆਰੇ ਆਨੰਦ ਕਾਰਜ ਕਿੰਨੇ ਬੰਦੇ ਕਰਾਉਣ ਗਏ ਸੀ? ਔਰ ਤੁਸੀਂ ਇਹ ਹਿਸਾਬ ਲਾਓ ਵੀ ਸਾਡਾ ਸਮਾਜ ਆਇਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਾਂ ਪੰਥਕ ਸਰੋਕਾਰਾਂ ਨੂੰ ਮੰਨ ਰਿਹਾ ਹੈ ਭਲਾ ਇਹ? ਫਿਰ ਬਿਊਟੀ ਪਾਰਲਰ ਦੇ ਅੰਦਰ ਸਾਡੇ ਸਮਾਜ ਦਾ, ਸਾਡੇ ਪਰਿਵਾਰਾਂ ਦਾ ਕਿੰਨਾ ਰੁਪਈਆ ਬਰਬਾਦ ਹੋ ਰਿਹਾ ਹੈ। ਇੱਕ ਵਿਆਹ ਦੇ ਵਿੱਚ ਚਾਰ ਸੱਭਿਆਚਾਰਕ ਪ੍ਰੋਗਰਾਮ ਹੋ ਰਹੇ ਨੇ। ਵਰਤਮਾਨ ਪੰਥਕ ਸਰੋਕਾਰ ਤੇ ਵਿਚਾਰ ਵਟਾਂਦਰਾ ਆਹ ਵਿਸ਼ਾ ਹੈ ਅੱਜ ਦਾ। ਹੂੰ ਤੇ ਹਿਸਾਬ ਲਾਓ ਵੀ ਜਦੋਂ ਸ਼ਗਨ ਹੁੰਦਾ ਉਦੋਂ ਵੀ ਡੀਜੇ ਵਾਲੇ, ਹੂੰ ਜਦੋਂ ਵਿਆਹ ਹੁੰਦਾ ਅਗਲੇ ਦਿਨ ਉਦੋਂ ਵੀ ਡੀਜੇ ਵਾਲੇ, ਰਾਤ ਨੂੰ ਜਾਗੋ ਨਿਕਲਦੀ ਆ ਫਿਰ ਡੀਜੇ ਵਾਲੇ। ਉਹ ਚਾਰ ਪੰਜ ਹੀ ਗੀਤ, ਉਹ ਤੋਂ ਵੱਧ ਤਾਂ ਹੈ ਹੀ ਨਹੀਂ ਹੈ, ਕਿਸੇ ਦਾ ਸਿਰ ਦਾ ਕਿਸੇ ਦਾ ਪੈਰ ਹੈ। ਸ਼ਾਮ ਨੂੰ ਨੂੰਹ ਘਰ ਆਉਂਦੀ ਆ ਫਿਰ ਡੀਜੇ ਵਾਲਾ। ਮੈਂ ਗੱਲ ਬੜੀ ਥਾਵਾਂ 'ਤੇ ਸੁਣਾਈ ਆ, ਰਿਸ਼ਤੇਦਾਰੀਆਂ ਵਿੱਚ ਵਿਆਹ ਕੇ ਆਏ, ਬੜਾ ਤਗੜਾ ਪਰਿਵਾਰ ਹੈ, ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਹੈ, ਰਿਸ਼ਤੇਦਾਰੀਆਂ ਵਿੱਚੋਂ ਸਵੇਰੇ ਉੱਠ ਕੇ ਉਹ ਮੀਆਂ ਬੀਵੀ ਰੋਣ ਡੇ। ਮੈਂ ਤੁਹਾਨੂੰ ਕੀ ਸੱਪ ਲੜ ਗਿਆ? ਕਹਿੰਦੇ ਵੱਡੇ ਭਾ ਪੁੱਛ ਪੁੱਛ ਨਾ। ਉਹ ਮੈਂ ਕਿਹਾ ਦੱਸੋ ਦੁੱਖ ਆਓ ਕਰੋਗੇ ਸਾਂਝਾ ਤੇ ਦੁੱਖ ਘਟ ਜਾਂਦਾ। ਕਹਿੰਦੇ ਉਹ ਬੰਦਾ, ਮੈਂ ਕਿਹਾ ਦੱਸੋ ਤੁਹਾਡਾ ਹੀ ਮੁੰਡਾ ਹੋਇਆ ਕੀ ਹੈ? ਕਹਿੰਦੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਰੱਖਿਆ ਸੀ ਡਾਇਆ ਤੇ ਕਣਕ ਦਾ ਬੀਜ ਲੈਣ ਵਾਸਤੇ, ਗਾਉਣ ਵਾਲੀਆਂ ਸਿਰ ਦੇ ਉੱਤੋਂ ਦੀ ਵਾਰ ਆਇਆ। ਵਰਤਮਾਨ ਪੰਥਕ ਸਰੋਕਾਰ ਤੇ ਵਿਚਾਰ ਵਟਾਂਦਰਾ, ਇੱਕ ਲੱਖ ਸੱਤਰ ਹਜ਼ਾਰ। ਤੇ ਉਹੀ ਪਰਿਵਾਰ ਦਰਬਾਰ ਸਾਹਿਬ ਰਾਗੀ ਜਥਾ ਸੀ ਇਕੱਤੀ ਸੌ ਭੇਟਾ ਜੀ। ਉਹ ਕਹਿੰਦੇ ਵੀ ਪਾਪਾ ਜੀ ਪੰਜ ਸੌ ਰੁਪਈਆ ਕਿਰਾਇਆ ਦੇ ਦਿਓ, ਤੁਹਾਨੂੰ ਅੱਗੋਂ ਨਹੀਂ ਹੋਏ ਪੈਸੇ। ਹੂੰ ਇਹ ਸਮਾਜ ਦੀ ਸਾਡੀ ਹਾਲਤ ਹੈ ਅੱਜ। ਜਿੰਨੇ ਮਿਰਤਕ ਪ੍ਰੋਗਰਾਮ ਹੁੰਦੇ ਆ ਗੁਰਦੁਆਰਿਆਂ ਦੇ ਵਿੱਚ, ਉਹਨਾਂ ਤਮਾਮ ਗੁਰਦੁਆਰਿਆਂ ਵਿੱਚ ਜਿੰਨੇ ਪੁਰਾਣ ਆ ਉਹਨਾਂ ਦੀਆਂ ਸਾਖੀਆਂ ਸੁਣਾਈਆਂ ਜਾ ਰਹੀਆਂ, ਅਸੀਂ ਸੁਣ ਰਹੇ ਹਾਂ। ਪੰਥਕ ਸਰੋਕਾਰ ਸਮਾਜ ਦੀ ਹਾਲਤ ਹੈ। ਜੇ ਲਈਏ ਧਾਰਮਿਕ ਸਰੋਕਾਰ, ਤੇ ਧਾਰਮਿਕ ਸਰੋਕਾਰ ਅਸੀਂ ਵੀਰ ਅਮਰਜੀਤ ਸਿੰਘ ਬੈਠੇ ਨੇ, ਚੇਅਰਮੈਨ ਸਾਹਿਬ ਬੈਠੇ ਨੇ, ਅਸੀਂ ਬੀਬੀ ਜਗੀਰ ਕੌਰ ਨੂੰ ਮਿਲਣ ਵਾਸਤੇ ਗਏ ਸੀ। ਅਸੀਂ ਕਿਹਾ ਵੀ ਇਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਿਵੇਂ ਤੁਸੀਂ ਉਚਾਰਨ ਕਰ ਰਹੇ ਹੋ? ਉਚਾਰਨ ਹੋ ਰਿਹਾ ਸੀ ਵੀ ਜਿੰਨੀਆਂ ਮਾਤਰਾ ਲੱਗੀਆਂ ਨਾਲ ਮਾਤਰਾ ਬੋਲੀਆਂ ਜਾਣ, ਨਾਨਕ ਦੇ ਕੱਕੇ ਨੂੰ ਸਿਹਾਰੀਆਂ ਨਾਨਕੇ ਬੋਲਿਆ ਜਾਵੇ, ਆਦਿ ਸੱਚੂ ਜਗਾਦੀ ਸੱਚੂ, ਸਵਾਲ ਖੜਾ ਕੀਤਾ ਸੀ। ਉਹਦੇ ਵਿੱਚੋਂ ਮਿਲ ਕੇ ਉਹਨਾਂ ਨੇ ਸਾਰੇ ਮਿਸ਼ਨਰੀ ਕਾਲਜਾਂ ਦੀ ਕਾਨਫਰੰਸ ਰੱਖੀ ਸੀ, ਆਖੀ ਕੀਰਤਨ ਕਰਕੇ ਦਿਖਾ ਦਿਓ। ਹੁਣ ਤੁਹਾਡੀ ਸਥਿਤੀ ਇਹ ਵਾ ਕਿ ਪੀਟੀਸੀ ਤੋਂ ਜਿਹੜਾ ਪਾਠ ਹੋ ਰਿਹਾ ਗੁਰੂ ਗ੍ਰੰਥ ਸਾਹਿਬ ਦਾ, ਉਹ ਮੂੰਹ ਵੀ ਵਿੰਗਾ ਬਣਾ ਕੇ ਉੱਦਾਂ ਉਚਾਰਨ ਕੀਤਾ ਜਾ ਰਿਹਾ ਆ। ਵਰਤਮਾਨ ਪੰਥਕ ਸਰੋਕਾਰ ਤੇ ਵਿਚਾਰ ਵਟਾਂਦਰਾ ਤੁਹਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜਿਹੜਾ ਉਚਾਰਨ ਆ, ਜਿਹੜਾ ਗੁਰੂ ਨਮਸਕਾਰ ਅਸੀਂ ਕਰਦੇ ਆ, ਪਰ ਕੋਈ ਵੀ ਉਸ ਗੱਲ ਨੂੰ ਆਵਾਜ਼ ਉਠਾਉਣ ਲਈ ਤਿਆਰ ਨਹੀਂ। ਪਰ ਬੀਬੀ ਜਗੀਰ ਕੌਰ ਜੀ ਨੇ ਉਹ ਸਾਰਾ ਸਿਲਸਿਲਾ ਬੰਦ ਕੀਤਾ ਸੀ। ਪਰ ਅੱਜ ਤੁਸੀਂ ਇੱਕ ਹਿਸਾਬ ਲਾਓ ਵੀ ਜੇ ਮੈਂ ਇਹਦੇ ਵਿਸਥਾਰ ਵਿੱਚ ਜਾਵਾਂ, ਧਾਰਮਿਕ ਦੇ ਵਿੱਚ ਵਿਸਥਾਰ ਵਿੱਚ ਜਾਵਾਂ, ਵਿਸਥਾਰ ਬੜਾ ਲੰਬਾ ਹੈ ਇਹਦਾ। ਹੂੰ ਚੁਪਹਿਰੇ ਆ ਗਏ ਤੁਹਾਡੇ ਵਿੱਚ। ਗੁਰਬਾਣੀ ਕਹਿ ਰਹੀ ਆਖਾਂ ਜੀਵਾਂ ਇਹਨੂੰ ਕਿੱਥੇ ਰੱਖੋਗੇ? ਊਠਤ ਬੈਠਤ ਸੋਵਤ ਧਿਆਈਐ, ਇਹ ਗੁਰਬਾਣੀ, ਇਹ ਪੰਥਕ ਹੈ, ਰਾਹ ਆ ਇਹ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ। ਦੱਸੋ ਸਮੇਂ ਦੀ ਪਾਬੰਦੀ ਹੈ? ਦੱਸੋ ਕਿਤੇ ਕਿਤੇ ਲਿਖਿਆ ਭਲਾ, ਕਿਤੇ ਹੈ? ਇਹ ਧਾਰਮਿਕ ਸਰੋਕਾਰ ਹੈ। ਵਰਤਮਾਨ ਪੰਥਕ ਸਰੋਕਾਰ ਸਾਡਾ ਸੰਬੰਧ ਕੀ ਹੈ? ਕੀ ਇਹਨਾਂ ਗੱਲਾਂ ਨਾਲ ਕੌਮ ਸਹਿਮਤ ਹੈ? ਇਹ ਇਹ ਇਹਨਾਂ ਵਾਸਤੇ ਨਨਕਾਣਾ ਸਾਹਿਬ ਇਹ ਆਜ਼ਾਦ ਇਸ ਵਾਸਤੇ ਕਰਾਇਆ ਸੀ ਨਾ। ਇਸੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਜਿਹੜੀ ਨਿਵੇਕਲੀ ਹੈ। ਗੁਰਬਾਣੀ ਇਹ ਗੱਲ ਲਿਖ ਰਹੀ ਹੈ, ਗੱਲ ਫਰਮਾ ਰਹੀ ਹੈ ਕਿ ਹਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛਾਡੇ ਦੋ, ਹਮਰਾ ਝਗੜਾ ਪੰਡਤ ਮੁੱਲਾ ਜੋ ਲਿਖਦੀ ਆ। ਇਨਸਾਨੀਅਤ ਦੇ ਨਾਲ ਸਾਡੀ ਦੁਸ਼ਮਣੀ ਨਹੀਂ ਹੈ, ਨਾ ਪਿਆਰ ਹੈ। ਪੰਡਤ ਆ, ਹਿੰਦੂ ਆ, ਮੁਸਲਮਾਨ, ਈਸਾਈ, ਸਾਡਾ ਪਿਆਰ ਆ, ਭਾਈਚਾਰਕ ਸਾਂਝ ਆ, ਅਸੀਂ ਅੱਜ ਵੀ ਆਉਂਦੇ ਜਾਂਦੇ ਹਾਂ। ਵਿਚਾਰਧਾਰਕ ਸਾਡਾ ਵਿਰੋਧ ਸੀ ਵਿਚਾਰਧਾਰਾ ਦਾ। ਇਸ ਲਈ ਗੁਰੂ ਨਾਨਕ ਪਾਤਸ਼ਾਹ ਨੇ ਇੱਕੋ ਗੱਲ ਕਹੀ ਸੀ, ਮੇਰਾ ਪੰਡਤ ਜੀ ਕਹਾਣੀ ਐਸੀ ਹੈ ਵੀ ਜਿਹੜੀ ਕੰਨ ਵਿੱਚ ਫੂਕ ਮਾਰਦੇ ਹੋ ਨਾ, ਚੌਕੜ ਮੁੱਲ ਬੋਲੋ, ਚੌਕੜ ਮੁੱਲ ਅਣਾਇਆ ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜ੍ਹਾਈਆ ਗੁਰ ਆੜਾ। ਤੇਰਾ ਤਕਨੀਕੀ ਪੁਆਇੰਟ ਆ, ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ। ਇਸ ਵਾਸਤੇ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਆਸ ਸਿਮਰਨ। ਪਰ ਚੁਪਹਿਰਿਆਂ ਵਿੱਚ ਕੌਮ ਆਈ ਹੈ ਜਾਂ ਨਹੀਂ ਆਈ? ਕਦੇ ਨਗਰ ਕੀਰਤਨ ਇੱਕ ਅੱਧਾ ਨਿਕਲਦਾ ਸੀ, ਹਰ ਗਲੀ ਦੇ ਵਿੱਚ ਨਿਕਲਣਾ ਸ਼ੁਰੂ ਹੋ ਗਿਆ। ਧਾਰਮਿਕ ਸਰੋਕਾਰ ਵੀ ਅਗਲੇ ਪਾਸੇ ਚਾਲੀ ਪੰਜਾਹ ਬੀਬੀਆਂ, ਚਾਲੀ ਪੰਜਾਹ ਬੱਚੇ, ਹਿਸਾਬ ਲਾਓ ਕਿੱਥੇ ਆਪਾਂ ਆ ਗਏ ਹਾਂ। ਕਹੋਗੇ ਤੇ ਕਹਿਣ ਇਹ ਨਾਸਤਿਕ ਹੈ, ਤੁਹਾਡੀ ਸ਼ਰਧਾ ਕੋਈ ਨਹੀਂ ਹੈਗੀ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਨੇ, ਸਿੱਖ ਇੰਨੇ ਥੱਕ ਜਾਂਦੇ ਆ ਕਿ ਅਗਲੇ ਦਿਨ ਦੀਵਾਨ ਵਿੱਚ ਬੈਠ ਕੇ ਗੁਰੂ ਦੀ ਗੱਲ ਸੁਣਨ ਵਾਸਤੇ ਤਿਆਰ ਹੁੰਦੇ ਹੀ ਨਹੀਂ, ਇੰਨੇ ਥੱਕ ਜਾਂਦੇ ਨੇ। ਪ੍ਰਭਾਤ ਫੇਰੀਆਂ ਇਹ ਗੁਰੂ ਗ੍ਰੰਥ ਸਾਹਿਬ ਇਸ ਵਾਸਤੇ ਰੱਖਿਆ ਸੀ। ਗੁੱਸਾ ਨਾ ਕਰਿਓ, ਗੁਰਬਾਣੀ ਕਹਿ ਰਹੀ ਹੈ। ਹੂੰ ਗੁਰਬਾਣੀ ਕੀ ਕਹਿ ਰਹੀ ਹੈ? ਉਹ ਕਹਿੰਦੇ ਵੀ ਦੇਖੋ ਨਗਰ ਕੀਰਤਨ ਨਿਕਲਦਾ ਹੈ, ਅਸੀਂ ਖੁਰ ਵੱਢ ਲੈਂਦੇ ਇੱਕ ਦਿਨ ਮੱਥਾ ਟੇਕਣ ਲਈ, ਲਾਗੇ ਗੁਆਂਢ ਗੁਰਦੁਆਰਾ ਉਹੀ ਗੁਰੂ ਗ੍ਰੰਥ ਸਾਹਿਬ ਉੱਥੇ ਹੈ ਨਾ, ਮੱਥਾ ਟੇਕਣ ਲਈ ਮੱਥਾ ਟੇਕਣਾ, ਹਾਲਾਂਕਿ ਸੌਖਾ ਹੋਇਆ ਹੈ। ਗੁਰਬਾਣੀ ਸਾਨੂੰ ਇਹ ਗੱਲ ਕਹਿ ਰਹੀ ਹੈ ਵੀ ਸਤਿਗੁਰ ਨੂੰ ਸਭ ਕੋ, ਬੋਲੋ ਪਿਆਰਿਓ, ਸਤਿਗੁਰ ਨੂੰ ਸਭ ਕੋ ਜੇਤਾ ਡਿਠੇ ਮੁਕਤ ਨਾ ਹੋਵੇ ਜਿਚਰ ਵਰਤਮਾਨ ਪੰਥਕ ਸਰੋਕਾਰ। ਕੀ ਅਸੀਂ ਇੱਥੇ ਐ? ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਦੋ ਸਾਡੀਆਂ ਸਟੇਜਾਂ ਨੇ, ਬੰਗਲਾ ਸਾਹਿਬ ਆ, ਮੰਜੀ ਸਾਹਿਬ ਹੈ, ਕਿ ਕੀ ਆਇਆ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਦੇ ਅਨੁਸਾਰ ਸ਼ਬਦ ਦੀ ਵਿਚਾਰ ਹੋ ਰਹੀ ਹੈ। ਖੈਰ ਇਹ ਲੰਬੇ ਚੌੜੇ ਵਿਸ਼ੇ ਨੂੰ ਮੈਂ ਸੰਖੇਪ ਰੱਖਾਂ। ਅਗਲਾ ਰਹੀਏ ਪੱਖ ਆਪਣਾ ਰਾਜਨੀਤਿਕ ਪੱਖ।
ਗੁਰੂ ਪਿਆਰਿਓ, ਰਾਜਨੀਤਿਕ ਪੱਖ ਨੇ ਗੁਰੂ ਗ੍ਰੰਥ ਸਾਹਿਬ ਦੀ ਪੌੜੀ ਬਣਾਈ ਹੈ। ਹੂੰ ਕਿੱਡੀ ਬਦਕਿਸਮਤੀ ਕੌਮ ਹੈ, ਬਦ ਕੌਮ ਦੀ ਬਦਕਿਸਮਤੀ ਹੈ ਕਿ ਅਕਾਲੀ ਦਲ, ਜਿਨ੍ਹਾਂ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ, ਅਕਾਲੀ ਦਲ ਇਹ ਸ਼੍ਰੋਮਣੀ ਕਮੇਟੀ ਦਾ ਪੁੱਤ ਹੈ। ਇਤਿਹਾਸ ਸਭ ਨੂੰ ਪੜ੍ਹਾ, ਦੋ ਵਿਦਵਾਨ, ਸਾਰੇ ਵਿਦਵਾਨ ਬੈਠੇ ਹੋ। ਸ਼੍ਰੋਮਣੀ ਕਮੇਟੀ ਪਹਿਲਾਂ ਬਣੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨ ਲਈ ਸੇਵਕ ਜਥਾ ਬਣਿਆ, ਉਹਦਾ ਨਾਂ ਰੱਖਿਆ ਅਕਾਲੀ ਦਲ। ਅਕਾਲੀ ਦਲ ਨੇ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰਨਾ ਸੀ ਅਕਾਲੀ ਦਲ। ਤੇ ਬਦਕਿਸਮਤੀ ਕਹਾਂਗੇ, ਸ਼ਹੀਦਾਂ ਦੀ ਜਥੇਬੰਦੀ ਉੱਨੀ ਸੌ ਪਚਾਨਵੇਂ ਨੂੰ ਪੰਜਾਬੀ ਪਾਰਟੀ ਵਿੱਚ ਬਦਲ ਗਈ। ਜ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ, ਉਹਨੂੰ ਕਿਹਾ ਜਾਂਦਾ ਸੀ ਜਥੇਦਾਰ, ਤੇ ਉਹਦੀ ਘਰ ਵਾਲੀ ਨੂੰ ਕੀ ਕਿਹਾ ਜਾਂਦਾ ਸੀ ਜੀ? ਬੋਲੋ ਪਿਆਰਿਓ, ਜਥੇ ਜਥੇਦਾਰਨੀ। ਹਲਾਰੋ ਸਾਹਿਬ, ਮੈਂ ਤਾਂ ਲੇਖ ਵੀ, ਕਿਤਾਬ ਵੀ ਲਿਖੀ ਹੈ, ਇਸ ਸਿਧਾਂਤੋਂ ਥਿੜਕਿਆ ਅਕਾਲੀ ਦਲ, ਘੋਨ ਮੋਨ ਅਕਾਲੀ ਦਲ, ਟਿੰਕੂ ਜਥ ਨਾ ਵੇਖ ਲੋ, ਟਿੰਕੂ ਛਿੰਕੂ ਬੰਕੂ, ਕਮਾਲ ਦੀ ਗੱਲ ਆ ਬਈ, ਸੁਣੀ ਜਾ ਰਹੇ ਆਪਾਂ। ਵਰਤਮਾਨ ਪੰਥਕ ਸਰੋਕਾਰ ਕਿੱਥੇ ਨੇ ਭਲਾ? ਆਮ ਅਕਾਲੀ ਦਲ ਦੀ ਉਂਗਲ ਵਿੱਚ ਨਗ ਪਾਇਆ ਹੋਇਆ ਜੀ ਤੇ ਕੜੇ ਨਾਲ ਲਾਲ ਧਾਗਾ ਵੀ ਬੱਧਾ ਹੋਇਆ ਹੈ। ਕਿਹੜਾ ਸੁਨੇਹਾ ਦਿੱਤਾ ਜਾ ਰਿਹਾ ਤੁਹਾਡੇ ਸਾਹਮਣੇ? ਹੂੰ ਇਸ ਵਾਸਤੇ ਗੁਰੂ ਪਿਆਰ ਵਾਲਿਓ, ਰਾਜਨੀਤਿਕ ਪੱਖ, ਸਾਨੂੰ ਵੋਟਾਂ ਚਾਹੀਦੀਆਂ ਨੇ। ਜੇ ਸੌਦਾ ਸਾਧ ਦੀ ਫਿਲਮ ਲੱਗਦੀ ਆ ਤੇ ਲੱਗਣ ਦਿਓ। ਹਾਂ, ਜੇ ਉਹ ਨਹੀਂ ਲੱਗਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਸਵਾਲ ਇਹ ਪੈਦਾ ਹੁੰਦਾ ਆ ਵੀ ਸਾਡੀ ਸਰਕਾਰ ਕਿਹਦੀ ਸੀ ਉਦੋਂ? ਸਵਾਲ ਆ ਪੈਦਾ ਹੁੰਦਾ। ਤੇ ਗੁਰੂ ਪਿਆਰ ਵਾਲਿਓ, ਪੰਥਕ ਸਰੋਕਾਰ ਵੀ ਤੁਸੀਂ ਇਹ ਹਿਸਾਬ ਲਾ ਲਓ ਵੀ ਸਾਡੀ ਪੰਥਕ ਸਰਕਾਰ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਔਰ ਸੌਦਾ ਸਾਧ ਦੀ ਫਿਲਮ ਲੱਗੇ। ਮੈਂ ਜ਼ਿਆਦਾ ਹੁਣ ਵਿਸਥਾਰ ਵਿੱਚ ਨਾ ਜਾਵਾਂ, ਇਸ਼ਾਰਾ ਹੋ ਗਿਆ ਹੈ। ਇੱਕ ਤੁਹਾਡੇ ਸਾਹਮਣੇ ਸਵਾਲ ਰੱਖਦਾ ਹਾਂ। ਜੇ ਤੇ ਪਾਕਿਸਤਾਨ ਨੂੰ ਗੁਜਰਾਤ ਤੋਂ ਮਾਲ ਜਾਂਦਾ, ਖੇਤੀਬਾੜੀ ਦਾ, ਟਮਾਟਰ ਜਾਣ, ਮਟਰ ਜਾਣ, ਗੋਭੀ ਆਵੇ, ਕੋਈ ਸਮੱਸਿਆ ਨਹੀਂ। ਜੇ ਵਾਹਗੇ ਬਾਰਡਰ ਹੋ ਜਾਂਦਾ, ਦੋ ਸੌ ਪਰਸੈਂਟ ਡਿਊਟੀ ਹੈਗੀ ਹੈ। ਹੂੰ ਇੱਥੇ ਵਪਾਰ ਖੋਲ੍ਹਣਾ ਜਿਹੜਾ ਵੀ ਉਹ ਬੜਾ ਦੇਸ਼ ਨੂੰ ਖਤਰਾ ਆ। ਜੇ ਬੰਬੇ ਵੱਲੋਂ ਵਪਾਰ ਹੋਵੇ ਤਾਂ ਕੋਈ ਖਤਰਾ ਨਹੀਂ ਹੈ। ਇਸ ਲਈ ਗੁਰੂ ਪਿਆਰ ਵਾਲਿਓ, ਇਹਨਾਂ ਸਾਕਿਆਂ ਦੇ ਉੱਤੇ ਸਭ ਤੋਂ ਪ੍ਰਥਮ ਗੁਰੂ ਗ੍ਰੰਥ ਸਾਹਿਬ ਜਿਹੜਾ ਪੰਥ ਦਾ ਰਸਤਾ ਆ, ਜੇ ਉਹਨੂੰ ਆਪਾਂ ਅਪਣਾ ਲਵਾਂਗੇ, ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।